ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਆ ਗਏ ਸੀ ਮਲੇਰਕੋਟਲੇ ਪੀਰ ਹੈਦਰ ਸ਼ੇਖ ਜੀ ਦੇ ਦਰਬਾਰ ਦੇ ਉੱਤੇ ਮੱਥਾ ਟੇਕਣ ਵਾਸਤੇ। ਤੇ ਆਜੋ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜੀ ਪੀਰ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਤੇ ਚਲੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ, ਆਓ ਚੱਲੀਏ। ਤੇ ਇਧਰੋਂ ਆਪਾਂ ਹੁਣ ਆਪਾਂ ਅੰਦਰ ਐਂਟਰ ਹੋਵਾਂਗੇ। ਤੇ ਦੇਖੋ ਪੀਰ ਹੈਦਰ ਸ਼ੇਖ ਦੇ ਦਰਬਾਰ ਦੇ ਉੱਤੇ, ਤੇ ਆਪਾਂ ਚੱਲਦੇ ਆਂਗੇ ਹੁਣ। ਆਹ ਵੀ ਰੇਲਿੰਗ ਬਣਾਈ ਹੋਈ ਹੈ ਇਹਨਾਂ ਨੇ ਤਾਂ ਜੋ ਸੰਗਤ ਦਾ ਕਈ ਵਾਰੀ ਇਕੱਠ ਹੁੰਦਾ ਨਾ, ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਅੰਦਰ। ਆਹ ਕੰਧ ਬਹੁਤ ਪੁਰਾਣੀ ਆ, ਬਹੁਤ ਜ਼ਿਆਦਾ, ਮੈਨੂੰ ਲੱਗਦਾ ਵੀ ਇਹ ਐਂ ਬਣੀ ਹੋਈ ਹੈ। ਇਹਦੇ 'ਚ ਇੱਟਾਂ ਲੱਗੀਆਂ ਨੇ, ਮੋਟੀਆਂ ਮੋਟੀਆਂ ਇੱਟਾਂ ਨੇਗੀਆਂ ਦੇਖੋ। ਤੇ ਆ ਜਾਓ ਫਿਰ ਆਪਾਂ ਟੇਕ ਦਿਆਂਗੇ ਮੱਥਾ ਹੁਣ ਚੱਲ ਕੇ ਬਾਬਾ ਜੀ ਦੇ ਦਰਬਾਰ ਦੇ ਉੱਤੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਸੋਹਣਾ ਦਰਬਾਰ ਆ ਬਾਬਾ ਜੀ ਦਾ। ਤੇ ਚਲੋ ਕਰਦੇ ਹਾਂ ਦਰਸ਼ਨ ਆਪਾਂ। ਦੇਖੋ ਪੂਰਾ ਜਿਹੜਾ ਕਿੰਨਾ ਸੋਹਣਾ ਵਿਊ ਆ ਬਾਬਾ ਜੀ ਦੇ ਦਰ ਦਾ, ਤੇ ਬਹੁਤ ਸੋਹਣਾ ਵਿਊ ਆ ਬਾਬਾ ਜੀ ਦੇ ਦਰਬਾਰ ਦਾ। ਤੇ ਆਜੋ ਬਣੇ ਰਹੋ ਵੀਡੀਓ ਦੇ ਨਾਲ। ਜੈ ਹੋ ਸੱਚੇ ਪਾਤਸ਼ਾਹ। ਬਹੁਤ ਸੋਹਣੇ ਦਰਸ਼ਨ ਹੋ ਰਹੇ ਨੇ ਕਿਉਂਕਿ ਅੱਜ ਬੁੱਧਵਾਰ ਹੈਗਾ। ਦੇਖੋ ਜੀ ਦਰਸ਼ਨ ਕਰੋ ਬਾਬਾ ਪੀਰ ਹੈਦਰ ਸ਼ੇਖ ਜੀ ਦੇ। ਸਾਹਮਣੇ ਬਹੁਤ ਸੋਹਣੇ ਦਰਸ਼ਨ ਹੋ ਰਹੇ ਨੇਗੇ, ਬੜੇ ਸੋਹਣੇ ਦਰਸ਼ਨ ਹੋਏ ਨੇ ਅੱਜ ਬਾਬਾ ਜੀ ਦੇ। ਬਿਲਕੁਲ ਭੀੜ ਨਹੀਂ ਹੈਗੀ, ਸਾਰਾ ਕੰਮ ਸੈੱਟ ਆ। ਦੇਖੋ ਆਪਾਂ ਮੱਥਾ ਟੇਕ ਲਿਆ, ਬੜੇ ਵਧੀਆ ਦਰਸ਼ਨ ਹੋਏ ਨੇ। ਤੇ ਇੱਧਰ ਜੇ ਆਪਾਂ ਮੰਨ ਲਓ ਵੀ ਤੇਲ ਪਾਉਣਾ ਤਾਂ ਬਾਬਾ ਜੀ ਦੇ ਇੱਥੇ ਚਿਰਾਗ ਚੱਲ ਰਹੇ ਨੇ, ਇੱਥੇ ਤੇਲ ਪਾ ਸਕਦਾ ਬੰਦਾ। ਤੇ ਦੇਖੋ ਇੱਧਰ ਬਹੁਤ ਜਿਹੜੀ ਜਗ੍ਹਾ ਬਣੀਆਂ ਹੋਈਆਂ ਨੇਗੀਆਂ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ। ਬਹੁਤ ਸੋਹਣੀ ਜਗ੍ਹਾ ਜੀ ਬਣੀ ਹੋਈ ਬਾਬਾ ਜੀ ਦੀ। ਤੇ ਤੁਸੀਂ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਬਹੁਤ ਸੋਹਣੇ ਦਰਸ਼ਨ ਹੋਏ ਨੇ ਬਾਬਾ ਜੀ ਦੇ।
ਤੇ ਇੱਧਰ ਵੀ ਬਹੁਤ ਵਧੀਆ ਜਗ੍ਹਾ ਬਣੀਆਂ ਹੋਈਆਂ ਨੇ ਜੀ। ਆ ਬੈਠਣ ਵਾਸਤੇ ਸੰਗਤ ਦੇ ਸਾਰਾ ਜਿਹੜਾ ਹੈਗਾ ਇਹ ਜਗ੍ਹਾ ਗੀ, ਇਹ ਸੰਗਤ ਬੈਠ ਸਕਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ ਆ ਕੇ। ਤੇ ਬਾਕੀ ਪੱਖੇ ਵੀ ਲੱਗੇ ਹੋਏ ਨੇ, ਜੇ ਗਰਮੀ ਦਾ ਟਾਈਮ ਹੁੰਦਾ ਕਈ ਵਾਰੀ ਤਾਂ ਗਰਮੀ ਨਹੀਂ ਲੱਗਦੀ ਹੈਗੀ। ਤੇ ਆ ਵੀ ਸੰਗਤ ਦੇ ਬੈਠਣ ਵਾਸਤੇ ਹਾਲ ਬਣਿਆ ਹੋਇਆ ਹੈਗਾ ਬਹੁਤ ਵਧੀਆ। ਮੀਂਹ ਕਣੀ ਦੇ ਟਾਈਮ ਦੇ ਵਿੱਚ ਕਈ ਵਾਰੀ ਸੰਗਤ ਬੈਠਦੀ ਹੈਗੀ ਇੱਥੇ ਆ ਕੇ। ਤੇ ਦੇਖੋ ਜੀ, ਇਹ ਪੂਰਾ ਵਿਊ ਹੈਗਾ ਬਾਬਾ ਜੀ ਦਾ ਜਿਹੜਾ ਦਰਬਾਰ ਦਾ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਆਪਾਂ ਚੱਲਦੇ ਆਂਗੇ ਵਾਪਸ। ਤੇ ਇੱਧਰ ਬੈਠੇ ਰਹਿੰਦੇ ਨੇਗੇ ਵਿਚਾਰੇ ਜਿਨ੍ਹਾਂ ਨੇ ਕੁਛ ਉਹ ਕਰਨਾ ਹੁੰਦਾ ਗਾ। ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਬਾਬਾ ਜੀ ਦੀਆਂ, ਤੁਸੀਂ ਦੇਖ ਸਕਦੇ ਹੋਗੇ। ਜੇ ਕੋਈ ਸਮਾਨ ਸਮੂਨ ਲੈਣਾ ਗਾ ਤਾਂ ਇੱਥੇ ਦੁਕਾਨਾਂ ਵੀ ਨੇਗੀਆਂ, ਪੂਰੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਇੱਥੋਂ ਤੁਹਾਨੂੰ ਜਿਹੜੇ ਚਾਦਰਾਂ, ਹੋਰ ਸਮਾਨ ਬਹੁਤ ਕੁਛ ਜਿਹੜਾ ਇੱਥੋਂ ਮਿਲ ਜੂਗਾ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਬਾਕੀ ਤੇ ਆਪਾਂ ਨੇ ਮੋਟਰਸਾਈਕਲ ਖੜਾਇਆ ਸੀਗਾ ਇੱਧਰ, ਤੇ ਆਹ ਖੜਿਆ ਹੈਗਾ ਆਪਣਾ ਮੋਟਰਸਾਈਕਲ। ਤੇ ਚਲੋ ਫਿਰ ਹੁਣ ਚੱਲਦੇ ਆਂਗੇ ਆਪਾਂ। ਤੇ ਬਾਰਿਸ਼ ਬੜੀ ਆ ਗਈ, ਇੱਕ ਖੜੇ ਦੇ ਗਏ ਮਲੇਰਕੋਟਲੇ ਲਾਗੇ ਤੇ ਬਾਰਿਸ਼ ਬਹੁਤ ਪੈਣ ਲੱਗ ਗਈ। ਤੇ ਮੈਂ ਹੁਣ ਖੜ ਗਿਆ ਸੀਗਾ ਕਿਉਂਕਿ ਹੁਣ ਘਰ ਨੂੰ ਜਾ ਰਹੇ ਸੀਗੇ, ਵੀਡੀਓ ਬਣਾਉਣ ਗਏ ਸੀਗੇ, ਤੇ ਬਾਰਿਸ਼ ਬਹੁਤ ਆ ਰਹੀ ਹੈਗੀ। ਦੇਖੋ, ਮੈਂ ਤਾਂ ਖੜਿਆ ਸੀਗਾ ਟਕਾਈ ਨਾਲ, ਹੁਣ ਆਹ ਦਰਖਤ ਦੇ ਨੀਚੇ ਮੈਂ ਚਲੋ ਖੜ ਜਾਓ ਕਿਉਂਕਿ ਬਾਰਿਸ਼ ਜ਼ਿਆਦਾ ਹੈਗੀ। ਤੇ ਵਧੀਆ ਹੈਗਾ, ਮੌਸਮ ਬਹੁਤ ਸੋਹਣਾ ਹੋ ਰਿਹਾ।